ਸਾਰੇ ਆਪਣੇ ਪਿੰਡ 'ਚ ਚਰਚਾਵਾਂ ਚੱਲਦੀਆਂ ਜਾਂ ਕੋਈ ਲੋਕ ਕਹਿੰਦੇ ਆ ਵੀ ਸਰਕਾਰ ਪ੍ਰਤੀ ਹੋਵੇ, ਪਰ ਇਹਦਾ ਕੋਈ ਬਾਹਲੀ ਹੁੰਦੀ ਨਹੀਂ ਗੀ, ਕਿਉਂਕਿ ਕੋਈ ਵੀ ਪੈਸਾ ਜਿਹੜਾ ਸੈਂਟਰ ਵੱਲੋਂ ਆਉਂਦਾ ਉਹਨੂੰ ਕੋਈ ਰੋਕ ਨਹੀਂ ਸਕਦਾ, ਕੋਈ ਵੀ ਡਿਵੈਲਪਮੈਂਟ ਸਰਕਾਰ ਵੱਲੋਂ ਆਉਂਦੀ ਉਹਨੂੰ ਕੋਈ ਰੋਕ ਨਹੀਂ ਸਕਦਾ। ਸਰਪੰਚ ਔਰ ਪੰਚਾਇਤ ਜਿਹੜੀ ਇੱਕ ਤਰਫਾ ਹੋ ਕੇ ਚੱਲੇ, ਉਹ ਸਹੀ ਢੰਗ ਨਾਲ ਲੱਗ ਸਕਦੇ ਆ। ਇਸ ਕਰਕੇ ਮੈਂ ਤੁਹਾਨੂੰ ਬਾਹਾਂ ਖੜੀਆਂ ਕਰ ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਵੀਰਪਾਲ ਸਿੰਘ ਨੂੰ, ਉਹ ਵੀ 2 ਮਿੰਟ ਆ ਕੇ ਆਪਣੇ ਤੁਹਾਡੇ ਨਾਲ ਵਿਚਾਰ।
ਆਪਦੀ ਮਰਜ਼ੀ ਨਾਲ ਹੀ ਪਾ ਲਏ ਉਹਨਾਂ ਨੇ। ਹੋਰ ਸੁਣਾਓ, ਕਿਹੜਾ ਪੁੱਛਿਆ?
ਘਬਰਾ ਨਾ ਤੂੰ, ਘਬਰਾ ਨਾ।
ਆਪਾਂ ਤੇਰੀ ਡੀਕ 'ਚ ਬੈਠੇ ਸੀ।
ਚੋਣ ਵਾਲੀ 15 ਤਰੀਕ ਨੂੰ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ, ਉਹਦੇ ਸਬੰਧ ਦੇ ਵਿੱਚ ਆਪਾਂ ਪਿੰਡ ਭਲੂਰ ਦੀ ਬੜੇ ਲੰਮੇ ਸਮੇਂ ਤੋਂ ਜੋ ਸੇਵਾ ਕਰਦੇ ਆ ਰਹੇ 10, 15, 15, 20 ਸਾਲ ਤੋਂ ਵੀਰਪਾਲ ਸਿੰਘ ਜੀ, ਜਿਨ੍ਹਾਂ ਨੇ 10 ਸਾਲ ਪਹਿਲਾਂ ਲਗਾਤਾਰ ਮੈਂਬਰੀ ਵੀ ਕੀਤੀ ਔਰ ਉਸ ਤੋਂ ਬਾਅਦ ਲਗਾਤਾਰ ਆਪਣੀ ਮੁਹਿੰਮ ਨੂੰ ਉਸੇ ਤਰ੍ਹਾਂ ਹਰ ਇੱਕ, ਚਾਹੇ ਗਰੀਬ ਹੋਵੇ, ਅਮੀਰ ਹੋਵੇ, ਚਾਹੇ ਕੋਈ ਵੀ ਕਿਸੇ ਨਾਲ ਸੰਬੰਧਿਤ ਹੋਵੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਔਰ ਇਹਨਾਂ ਨੇ ਆਪਣੇ ਇਸ ਪੂਰੀ ਮਿਹਨਤ ਨੂੰ ਜੋ ਹਰ ਇੱਕ ਘਰ ਦੇ ਵਿੱਚ ਚਾਹੇ ਇਨਕੁਆਰੀ ਹੋਵੇ, ਚਾਹੇ ਕਿਸੇ ਵੀ ਕੋਈ ਕੰਮ ਹੋਵੇ, ਕਿਤੇ ਬਾਹਰਲਾ ਕੋਈ ਅੰਦਰਲਾ, ਇਹਨਾਂ ਨੇ ਦਿਨ ਪੋ ਰਾਤ ਲਾ ਕੇ ਆਪਣੀ ਇੱਕ ਸਾਰੇ ਪਰਿਵਾਰ ਨੇ ਦਿਨ ਪੋ ਰਾਤ ਲਾ ਕੇ ਆਪਣੀ ਸੇਵਾ ਕੀਤੀ ਆ। ਤੇ ਅੱਜ ਆਪਾਂ ਇਹਨਾਂ ਦੇ ਗ੍ਰਹਿ ਵਿਖੇ ਸਾਰੇ ਹੀ ਆਏ ਆ। ਇਹਨਾਂ ਨੂੰ ਜਿਹੜੀ 15 ਤਰੀਕ ਨੂੰ ਸਰਪੰਚੀ ਦੀ ਚੋਣ ਹੋਣੀ ਆ, ਉਹਦੇ 'ਚ ਇਹਨੂੰ ਚੋਣ ਮੁਹਿੰਮ ਨੂੰ ਉਹਦੇ 'ਚ ਸ਼ਾਮਲ ਕਰਨ ਲਈ, ਜੋ ਪਿੰਡ ਦੀ ਇਹ ਤੋਂ ਬਿਹਤਰ ਸੇਵਾ ਕਰ ਸਕੇ। ਆਪਣੇ ਪਿੰਡ ਦੇ ਤੁਹਾਨੂੰ ਪਤਾ ਵੀ ਚਾਰ ਉਮੀਦਵਾਰ, ਤਿੰਨ ਉਮੀਦਵਾਰ ਹਨ, ਚਾਰ, ਤਕਰੀਬਨ ਚਾਰ ਕੁ ਉਮੀਦਵਾਰ ਹਨ। ਸਾਰੇ ਹੀ ਆਪਣੇ ਪਿੰਡ ਦੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਵਧੀਆ ਉਮੀਦਵਾਰ ਹਨ, ਪਰ ਇਹਨਾਂ ਦਾ ਵੀ ਮਿਹਨਤ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਆ। ਸੋ ਇਸ ਕਰਕੇ ਮੈਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦਾ ਵੀ ਆਪਣੇ ਜੋ ਕਈ ਗਿਲੇ ਸ਼ਿਕਵੇ ਫਰਜ਼ ਕਰ ਲਓ ਮੇਰੇ ਨਾਲ ਹੁੰਦੇ ਆ, ਕੋਈ ਕਿਸੇ ਨਾਲ ਹੁੰਦੇ ਆ, ਉਹ ਭੁਲਾ ਕੇ ਸਾਰੇ ਆਪਾਂ ਇੱਕ ਆਮ ਘਰ ਦੇ ਵਿੱਚੋਂ ਉੱਠ ਕੇ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਆਪਣੀ ਦਿਨ ਪੋ ਰਾਤ, ਹਜੇ ਕਈ ਵਾਰਾਂ ਕੰਮਾਂ ਧੰਦਾ 'ਚ ਕੋਈ ਸਾਥੋਂ ਕਮੀਆਂ ਰਹਿ ਜਾਂਦੀਆਂ ਵੀ ਨਹੀਂ ਜਾਇਆ ਜਾਂਦਾ, ਪਰ ਇਹਨਾਂ ਨੇ ਵੇਖਿਆ ਨਹੀਂ ਆ ਕੋਈ ਪਾਰਟੀ, ਚਾਹੇ ਪਿੰਡ ਲੈਵਲ ਤੇ ਉੱਪਰ ਦੇ ਲੈਵਲ ਤੇ ਕਿਸੇ ਨਾਲ ਵੀ ਜੁੜੇ ਆ, ਪਰ ਪਿੰਡ ਲੈਵਲ ਤੇ ਇਹਨਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਇੱਕ ਗਰੀਬ ਨਾਲ, ਹਰ ਇੱਕ ਦੁਕਾਨਦਾਰ ਨਾਲ, ਹਰ ਇੱਕ ਮਜ਼ਦੂਰ, ਜੋ ਵੀ ਕਿਸੇ ਦਾ ਕੋਈ ਕੰਮ ਧੰਦਾ ਹੋਵੇ ਤੇ ਕਿਸੇ ਵੀ ਕੋਈ ਰਿਸ਼ਤੇਦਾਰੀ 'ਚ ਹੋਵੇ, ਇਹ ਦਿਨ ਪੋ ਰਾਤ ਲਾ ਕੇ ਇੱਕ ਕੰਮ ਇਹਨਾਂ ਨੇ ਆਪਣੇ ਜਾਂ ਕੋਈ ਵੀ ਕਿਸੇ ਕਿਸਮ ਦਾ ਕਿਸੇ ਦਾ ਹੁੰਦਾ, ਉਹਨੂੰ ਭੁਲਾ ਕੇ ਆਪਾਂ ਇਸ ਪਰਿਵਾਰ ਦੀ ਮਦਦ ਕਰਨੀ ਆ। ਬਹੁਤ ਅੱਜ ਵੇਖਦੇ ਆਪਾਂ ਵੱਡੇ ਤੌਰ ਤੇ ਚੰਗੇ ਚੰਗੇ ਪਰਿਵਾਰ ਆ ਜਿਹੜੇ ਉਹ ਵੀ ਇਹਨਾਂ ਕੰਮਾਂ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਜਾਂਦੇ ਆ, ਪਰ ਇਹਨਾਂ ਨੇ ਆਪਣੀ ਮੁਹਿੰਮ ਨੂੰ ਬਹੁਤ ਸੋਹਣੇ ਢੰਗ ਨਾਲ ਚਲਾ ਕੇ ਬਹੁਤ ਬਿਹਤਰ ਆਪਣੇ ਘਰ ਨੂੰ ਨਹੀਂ ਵੇਖਿਆ, ਆਪਣੇ ਹਰ ਇੱਕ ਰੁਝੇਵੇਂ ਨੂੰ ਨਹੀਂ ਵੇਖਿਆ, ਉਹਨੂੰ ਉੱਠ ਕੇ ਉਹਦੇ ਨਾਲ ਹਰ ਇੱਕ ਗਰੀਬ ਦੇ ਨਾਲ ਜਾ ਕੇ ਆਪਣਾ ਇਹਨਾਂ ਨੇ ਕੰਮ ਕਰਵਾਇਆ ਹੈ। ਤੇ ਅੱਜ ਮੈਂ ਤੁਹਾਡੇ ਸਾਰਿਆਂ ਤੋਂ ਇਹੀ ਬੇਨਤੀ ਕਰਦਾ, ਤੁਹਾਡੇ ਚਰਨਾਂ ਦੇ ਵਿੱਚ ਸਿਰ ਨਿਵਾ ਕੇ ਵੀ ਆਪਾਂ ਅੱਜ ਇਹਨਾਂ ਨੂੰ ਸਰਪੰਚੀ ਦਾ ਉਮੀਦਵਾਰ ਖੜਾ ਕੀਤਾ ਤੁਹਾਡੇ ਸਹਿਯੋਗ ਦੇ ਨਾਲ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਇਹਨੂੰ ਇਹ ਤੋਂ ਬਿਹਤਰ, ਕਿਉਂਕਿ ਬਹੁਤ ਸਾਰੇ ਆਪਣੇ ਪਿੰਡ 'ਚ ਚਰਚਾਵਾਂ ਚੱਲਦੀਆਂ ਜਾਂ ਕੋਈ ਲੋਕ ਕਹਿੰਦੇ ਆ ਵੀ ਸਰਕਾਰ ਪ੍ਰਤੀ ਹੋਵੇ, ਪਰ ਇਹਦਾ ਕੋਈ ਬਾਹਲੀ ਹੁੰਦੀ ਨਹੀਂ ਗੀ, ਕਿਉਂਕਿ ਕੋਈ ਵੀ ਪੈਸਾ ਜਿਹੜਾ ਸੈਂਟਰ ਵੱਲੋਂ ਆਉਂਦਾ ਉਹਨੂੰ ਕੋਈ ਰੋਕ ਨਹੀਂ ਸਕਦਾ, ਕੋਈ ਵੀ ਡਿਵੈਲਪਮੈਂਟ ਸਰਕਾਰ ਵੱਲੋਂ ਆਉਂਦੀ ਉਹਨੂੰ ਕੋਈ ਰੋਕ ਨਹੀਂ ਸਕਦਾ। ਸਰਪੰਚ ਔਰ ਪੰਚਾਇਤ ਜਿਹੜੀ ਇੱਕ ਤਰਫਾ ਹੋ ਕੇ ਚੱਲੇ ਉਹ ਸਹੀ ਢੰਗ ਨਾਲ ਲੱਗ ਸਕਦੇ ਆ। ਇਸ ਕਰਕੇ ਮੈਂ ਤੁਹਾਨੂੰ ਬਾਹਾਂ ਖੜੀਆਂ ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਵੀਰਪਾਲ ਸਿੰਘ ਨੂੰ, ਉਹ ਵੀ 2 ਮਿੰਟ ਆ ਕੇ ਆਪਣੇ ਤੁਹਾਡੇ ਨਾਲ ਵਿਚਾਰ।
ਮੈਂ ਕਦੇ ਬੋਲਿਆ ਤਾਂ ਹੈ ਨਹੀਂਗਾ, ਕਦੇ ਗਲਤੀ ਨਾਲ ਕੋਈ ਗਲਤੀ ਹੋ ਜੇ ਤਾਂ ਮਾਫ ਕਰਨੀ ਜੀ। ਮੈਂ 15 ਸਾਲ ਤੋਂ ਆਪਣੀ ਸੇਵਾ ਕਰ ਰਿਹਾ ਜੀ, ਤੁਹਾਡੇ ਚਰਨਾਂ ਦੀ ਧੂੜ ਬਣ ਕੇ ਇਸੇ ਤਰ੍ਹਾਂ ਸੇਵਾ ਕਰੂੰਗਾ। ਮੈਨੂੰ ਗਾਂਹ ਨੂੰ ਨਿੱਕਾ ਜਿਹਾ ਮੌਕਾ ਦਿੱਤਾ ਜਾਵੇ। ਤੁਹਾਡੇ ਸਹਿਯੋਗ ਨਾਲ ਮੈਂ ਤੁਹਾਨੂੰ ਸਦਾ ਨੂੰ ਆਉਂਗਾ, ਧੰਨਵਾਦ ਰਿਹਾ।
ਬੋਲੇ ਸੋ ਨਿਹਾਲ।
ਇਹ ਆਪਣੇ ਉਮੀਦਵਾਰ ਅੱਜ ਤੋਂ ਸਰਪੰਚੀ ਦੇ।
ਕੋਟਨ ਕੋਟਨ ਧੰਨਵਾਦ। ਮੇਰੀ ਮਦਦ ਕਰਿਓ, ਮੈਂ ਤੁਹਾਡੇ ਨਾਲ ਇਦੋਂ ਵੱਧ ਖੜੂੰਗਾ। ਗੱਲ ਮੁੱਕੀ, ਮੈਂ ਨਹੀਂ ਸਰਪੰਚ, ਤੁਸੀਂ ਸਾਰੇ ਸਰਪੰਚ ਹੋਵੋਗੇ।
ਅਸ਼ੀਰਵਾਦ ਦੇ ਕੇ ਇੱਥੇ ਜਾਣਾ ਤੇ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਇਹਨਾਂ ਦੇ ਨਾਲ ਰਹਿ ਕੇ ਸਹਿਯੋਗ ਨਾਲ ਜੋ ਇਹ ਮੈਂ।